ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਜੀ ਸਭ ਜਾਣਦੇ ਹੋ ਕਿ ਜੋ ਪੰਜਾਬ 'ਚ ਹੜ੍ਹਾਂ ਦੇ ਨਾਲ ਹਾਲਾਤ ਬਣੇ ਨੇ, ਲਗਭਗ ਬਾਰਾਂ ਸੌ ਦੇ ਕਰੀਬ ਪਿੰਡ ਜੋ ਹੜ੍ਹ ਦੀ ਚਪੇਟ 'ਚ ਆ ਚੁੱਕੇ ਨੇ, ਜਿੱਥੇ ਬਹੁਤ ਫਸਲਾਂ ਦਾ, ਡੰਗਰਾਂ ਦਾ, ਬਹੁਤ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋਇਆ ਹੈ ਔਰ ਘਰਾਂ ਤੋਂ ਲੈ ਕੇ ਖੇਤਾਂ ਤੱਕ ਹਰ ਚੀਜ਼ ਡੁੱਬ ਗਈ। ਔਰ ਜਿੰਨਾ ਰਾਹਤ ਕਾਰਜ ਪੰਜਾਬੀਆਂ ਨੇ ਅੱਗੇ ਵੱਧ ਕੇ ਕੀਤਾ ਹੈ, ਉਹ ਮੈਨੂੰ ਲੱਗਦਾ ਹੈ ਕਿ ਸਰਕਾਰਾਂ ਵੀ ਉਹਦੇ ਸਾਹਮਣੇ ਫੇਲ ਨੇ। ਜਿੰਨੀਆਂ ਸੰਸਥਾਵਾਂ ਨੇ, ਜਿੰਨੇ ਐਨ ਆਰ ਆਈ ਵੀਰਾਂ ਨੇ, ਜਿੰਨੇ ਭਰਾਵਾਂ ਨੇ, ਜੋ ਸੰਤ ਸਮਾਜ ਨੇ ਸੇਵਾਵਾਂ ਕੀਤੀਆਂ ਨੇ, ਉਹ ਬਿਲਕੁਲ ਮਤਲਬ ਕਾਬਿਲੇ ਤਾਰੀਫ ਨੇ ਔਰ ਉਹਨਾਂ ਦਾ ਕੋਈ ਮੁਕਾਬਲਾ ਕਰ ਹੀ ਨਹੀਂ ਸਕਦਾ। ਸੋ ਅੱਜ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਤਿਕਾਰਯੋਗ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਦੇ ਆਦੇਸ਼ਾਂ ਅਨੁਸਾਰ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਜੀ ਤੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਡੇਰਾ ਮਿੱਠਾ ਟਿਵਾਣਾ, ਜੋ ਸੰਤ ਮਹੰਤ ਸੁਰਿੰਦਰ ਸਿੰਘ ਜੀ ਨਾਲ ਨੇ, ਸ਼੍ਰੋਮਣੀ ਗੱਤਕਾ ਅਖਾੜਾ ਤੋਂ, ਸੇਵਕ ਜਥਾ ਇਸ਼ਨਾਨ ਤੋਂ ਔਰ ਮੁਸਲਿਮ ਭਾਈਚਾਰੇ ਤੋਂ ਸਾਰੇ ਸਿੰਘ ਨਾਲ ਨੇ। ਮਾਤਾ ਖੀਵੀ ਜੀ ਟਰਸਟ ਵੱਲੋਂ ਅਸੀਂ ਜੋ ਵੀ ਸਾਡੇ ਵੱਲੋਂ ਬਣ ਸਕਿਆ, ਅਸੀਂ ਸੇਵਾ ਲੈ ਕੇ, ਜੋ ਇੱਕ ਇਹ ਮਦਦ ਨਹੀਂ, ਇੱਕ ਸੇਵਾ ਲੈ ਕੇ ਨਾਲ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਨਾਲ ਪੰਜਾਬ ਖੜਾ ਹੈ। ਦੁਨੀਆ ਦੇ ਵਿੱਚ ਜਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਹੁਣੇ ਬਚਨ ਕੀਤਾ ਕਿ ਦੁਨੀਆ 'ਚ ਕਿਤੇ ਵੀ ਆਫਤ ਆਉਂਦੀ ਹੈ ਤੇ ਪੰਜਾਬ ਸਭ ਤੋਂ ਪਹਿਲੇ, ਚਾਹੇ ਯੂਕਰੇਨ ਹੈ ਤੇ ਚਾਹੇ ਸੀਰੀਆ ਹੈ, ਸਭ ਤੋਂ ਪਹਿਲੇ ਸਿੱਖ ਔਰ ਪੰਜਾਬੀ ਉੱਥੇ ਮਦਦ ਕਰਨ ਲਈ ਪਹੁੰਚਦੇ ਨੇ। ਬਟ ਪੰਜਾਬ ਦੀ ਮਦਦ ਕਰਨ ਲਈ ਸਿਰਫ ਪੰਜਾਬ ਹੀ ਖੜਾ ਹੈ। ਤੇ ਇਸ ਕਰਕੇ ਪੰਜਾਬੀਆਂ ਨੂੰ ਇਸ ਵੇਲੇ ਇਕੱਠੇ ਹੋ ਕੇ ਮੁੜ ਵਸੇਬੇ ਦੀ ਲੋੜ ਹੈ। ਜੋ ਇਹ ਪਿੰਡਾਂ ਦੇ ਵਿੱਚ ਇਹ ਆਫਤ ਆਈ ਹੈ, ਇਹਦੇ ਚੋਂ ਪੰਜਾਬੀਆਂ ਨੂੰ ਵਾਪਸ ਉਭਾਰਨਾ ਹੈ। ਜੋ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਨੂੰ ਵਾਪਸ ਤੋਂ ਖੜਾ ਕਰਨ ਲਈ ਸਾਰੇ ਪੰਜਾਬੀਆਂ ਨੂੰ ਇਕਜੁੱਟ ਹੋ ਕੇ ਮਿਹਨਤ ਕਰਕੇ ਉਹਨਾਂ ਦੇ ਬਾਂਹ ਫੜਨ ਦੀ ਲੋੜ ਹੈ। ਤੇ ਸਭ ਨੂੰ ਬੇਨਤੀ ਕਰਦੇ ਹਾਂ ਕਿ ਆਓ ਰਲ ਮਿਲ ਕੇ, ਪੰਜਾਬ ਨੂੰ ਪੰਜਾਬ ਦੀ ਲੋੜ ਹੈ, ਅਸੀਂ ਪੰਜਾਬ ਦੀ ਬਾਂਹ ਫੜੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਹੜ੍ਹਾਂ ਦੀ ਮਾਰ ਸੁਨਾਮੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਪੂਰੇ ਪੰਜਾਬ ਦਾ ਹੀ ਨੁਕਸਾਨ ਕੀਤਾ ਹੈ, ਔਰ ਨੁਕਸਾਨ ਵੀ ਐਸਾ ਜਿਹੜਾ ਕਿ ਬਹੁਤ ਦੇਰ ਬਾਅਦ ਜਾ ਕੇ ਪੂਰਾ ਹੋਏਗਾ। ਪਤਾ ਨਹੀਂ ਕੀ ਰੱਬ ਦੀ ਕੁਦਰਤ ਹੈ, ਕੀ ਰੱਬ ਦਾ ਭਾਣਾ ਹੈ, ਪਰ ਇਹ ਇਹਦੇ ਪਿੱਛੇ ਵੀ ਸਾਨੂੰ ਬਹੁਤ ਵੱਡਾ ਸ਼ੱਕ ਜ਼ਾਹਰ ਹੁੰਦਾ ਹੈ ਕਿ ਜਿਵੇਂ ਪੰਜਾਬ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਹਨ। ਪਰ ਅੱਜ ਦੁੱਖ ਨਾਲ ਮੈਨੂੰ ਇਹ ਗੱਲ ਕਹਿਣੀ ਪੈਂਦੀ ਹੈ ਕਿ ਦੁਨੀਆ ਦੇ ਵਿੱਚ ਕਿਧਰੇ ਵੀ ਕੋਈ ਕੁਦਰਤੀ ਆਫਤ ਆਵੇ ਤੇ ਪੰਜਾਬ ਦੇ ਲੋਕ, ਪੰਜਾਬੀ ਲੋਕ ਸਭ ਤੋਂ ਪਹਿਲਾਂ ਉੱਥੇ ਪਹੁੰਚਦੇ ਹਨ। ਪਰ ਅੱਜ ਪੰਜਾਬ ਨੇ ਹੀ ਪੰਜਾਬ ਦੀ ਬਾਂਹ ਫੜੀ ਹੈ, ਪੰਜਾਬੀਆਂ ਨੇ ਹੀ ਪੰਜਾਬੀਆਂ ਦੀ ਬਾਂਹ ਫੜੀ ਹੈ। ਸੋ ਅੱਜ ਅਸੀਂ ਗੁਰਦੁਆਰਾ ਡੇਰਾ ਮਿੱਠਾ ਟਿਵਾਣਾ ਸਾਹਿਬ, ਗੁਰੂ ਅੰਗਦ ਦੇਵ ਨਿਵਾਸ, ਮਾਤਾ ਖੀਵੀ ਜੀ ਟਰਸਟ, ਸ਼੍ਰੋਮਣੀ ਗੱਤਕਾ ਅਖਾੜਾ, ਮੁਸਲਿਮ ਭਾਈਚਾਰਾ, ਇਹ ਸਾਰੇ ਹੀ ਅਸੀਂ ਮਿਲ ਕੇ ਅੱਜ ਉਹਨਾਂ ਨੂੰ ਉਹਨਾਂ ਦਾ ਸਾਥ ਦੇਣ ਵਾਸਤੇ ਜਾ ਰਹੇ ਹਾਂ। ਕਿਧਰੇ ਕੋਈ ਇਹ ਨਾ ਸਮਝੇ ਕਿ ਅਸੀਂ ਕੋਈ ਦਾਨ ਕਰਨ ਵਾਸਤੇ ਜਾ ਰਹੇ ਹਾਂ। ਇਹ ਦਾਨ ਨਹੀਂ ਹੈ, ਅਸੀਂ ਉਹਨਾਂ ਦੇ ਸਾਥੀ ਬਣ ਕੇ ਉਹਨਾਂ ਦਾ ਸਾਥ ਦੇਣ ਵਾਸਤੇ ਜਾ ਰਹੇ ਹਾਂ, ਤਾਂ ਕਿ ਉਹਨਾਂ ਨੂੰ ਵੀ ਮਹਿਸੂਸ ਨਾ ਹੋਵੇ ਕਿ ਸਾਨੂੰ ਕੋਈ ਦਾਨ ਦੇਣ ਵਾਸਤੇ ਆਇਆ ਹੈ। ਇਹ ਦਾਨ ਨਹੀਂ ਹੈ, ਇਹ ਤੇ ਇੱਕ ਸਾਥ ਹੈ। ਮੈਂ ਸਾਰੇ ਪੰਜਾਬ ਨੂੰ, ਪੂਰੀ ਦੁਨੀਆ ਦੇ ਵਿੱਚ ਵਸਦੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਬੇਨਤੀ ਕਰਾਂਗਾ ਕਿ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਨੂੰ ਮੁੜ ਖੜਾ ਕਰਨ ਦਾ ਯਤਨ ਕਰੀਏ, ਜਿਹੜਾ ਕਿ ਪੰਜਾਬ ਹੜ੍ਹਾਂ ਦੀ ਮਾਰ ਦੇ ਨਾਲ ਡਿੱਗ ਗਿਆ ਹੈ।
ਮੇਰਾ ਨਾਮ ਅਬਦੁਲ ਨੂਰ ਹੈ, ਪ੍ਰੈਜ਼ੀਡੈਂਟ ਮਜਲਿਸ ਅਹਰਾਰ ਇਸਲਾਮ ਹਿੰਦ ਪੰਜਾਬ। ਅੱਜ ਅਸ ਅਸੀਂ ਸਾਡੇ ਹੀ ਮੁਸਲਿਮ ਭਾਈਚਾਰਾ ਜਿੰਨਾ ਵੀ ਹੈ, ਸਾਰਾ ਸ਼ਹਿਰ ਦਾ ਜਿੰਨਾ ਮੁਸਲਿਮ ਭਾਈਚਾਰਾ ਹੈ, ਉਹਦੇ 'ਚ ਮਜਲਿਸ ਅਹਰਾਰ ਇਸਲਾਮ ਹਿੰਦ ਤੇ ਸਾਡੀ ਮੁਸਲਿਮ ਐਸੋਸੀਏਸ਼ਨ ਅੰਮ੍ਰਿਤਸਰ, ਉਹਨਾਂ ਦੇ ਪ੍ਰੈਜ਼ੀਡੈਂਟ ਸਾਡੇ ਨਾਲ ਨੇ ਮਾਲਿਕ ਅਲੀ ਜੀ, ਖੁਰਸ਼ੀਦ ਸਾਹਿਬ ਔਰ ਸਾਡੇ ਸਾਰੇ ਹੀ ਸਾਥੀ। ਆਪਾਂ ਸਾਰੇ ਹੀ ਪੰਜਾਬ ਦੇ ਸ਼ਾਹੀ ਇਮਾਮ ਹਜ਼ਰਤ ਮੌਲਾਨਾ ਉਸਮਾਨ ਰਹਿਮਾਨ ਲੁਧਿਆਣੀ ਸਾਹਿਬ ਦੀ ਰਹਿਨੁਮਾਈ ਹੇਠ ਅੱਜ ਅ, ਜਿਹੜੇ ਹੜ੍ਹ ਤੋਂ ਪੀੜਿਤ ਲੋਕੀ ਹੈ, ਉਹਨਾਂ ਦਾ ਸਮਾਨ, ਉਹਨਾਂ ਦੇ ਜਿਹੜੇ ਜ਼ਰੂਰਤ ਦਾ ਸਮਾਨ ਹੈ, ਉਹਦੇ 'ਚ ਜਿਸ ਤਰ੍ਹਾਂ ਕਿ ਅ, ਆਟਾ ਹੈ, ਚਾਵਲ ਹੈ, ਚੀਨੀ ਵਗੈਰਾ ਹੈ, ਹੋਰ ਬਹੁਤ ਸਾਰਾ ਸਮਾਨ ਹੈ, ਦਵਾਈਆਂ ਹੈ, ਅ, ਉਹ ਸਾਰਾ ਸਮਾਨ ਆਪਾਂ ਲੈ ਕੇ ਜਾ ਰਹੇ ਹਾਂ। ਤੇ ਸਾਡੇ ਨਾਲ ਸਿੱਖ ਸੰਗਤ ਜਿਹੜੀ ਹੈ, ਉਹ ਸਾਡੇ ਨਾਲ ਚੱਲ ਰਹੀ ਹੈ। ਹਲ- ਹਰਮੀਤ ਸਲੂਜਾ ਜੀ ਜਿਹੜੇ ਨੇ, ਉਹ ਸਾਰੇ ਹੀ ਆਪਾਂ ਸਾਰੇ ਇਕੱਠੇ ਹੋ ਕੇ ਇੱਥੋਂ ਫੁੱਲਾ ਸਿੰਘ ਦੇ ਬੁਰਜ ਤੋਂ ਆਪਾਂ ਨਿਕਲ ਰਹੇ ਹਾਂ। ਇਨਸ਼ਾਅੱਲਾ ਆਪਾਂ ਅਜਨਾਲਾ ਸਾਈਡ ਦੇ ਵਿੱਚ ਜਾਵਾਂਗੇ, ਜਿਹੜੇ ਜ਼ਰੂਰਤ ਵਾਲੇ ਪਿੰਡ ਜਿੱਥੇ ਤੇ ਜ਼ਿਆਦਾ ਅ, ਤਕਲੀਫ ਹੈ, ਉੱਥੇ ਆਪਾਂ ਜਾ ਕੇ ਇਹ ਸਾਰਾ ਸਮਾਨ ਵੰਡਾਂਗੇ। ਔਰ ਇਨਸ਼ਾਅੱਲਾ ਸਾਡੀ ਇਹ ਰੂਟੀਨ ਦੇ ਨਾਲ ਚੱਲਦਾ ਰਹੇਗਾ, ਕਿਉਂਕਿ ਅ, ਸ਼ਾਹੀ ਇਮਾਮ ਸਾਹਿਬ ਵੈਸੇ ਵੀ ਪੂਰੇ ਪੰਜਾਬ ਦਾ ਦੌਰਾ ਕਰ ਰਹੇ। ਕੱਲ ਗੁਰਦਾਸਪੁਰ, ਬਟਾਲਾ ਦਾ ਸਾਰੀ ਏਰੀਆ ਦੇ ਵਿੱਚ ਉਹਨਾਂ ਨੇ ਕਵਰ ਕੀਤਾ ਹੈ ਤੇ ਅੱਜ ਸ- ਅ, ਆਪਾਂ ਅਜਨਾਲਾ ਸਾਈਡ ਸਾਰੀ ਦੇਖ ਰਹੇ ਹਾਂ। ਇਨਸ਼ਾਅੱਲਾ ਉਮੀਦ ਹੈ ਚੱਲਦਾ ਰਹੇਗਾ, ਕਿਉਂਕਿ ਇਹ ਲੰਬ- ਲੜਾਈ ਲੰਬੀ ਹੈ, ਅ, ਕਾਫੀ ਜ਼ਿਆਦਾ ਪ੍ਰੋਬਲਮ ਆਈ ਹੈ, ਪਾਣੀ ਬਹੁਤ ਜ਼ਿਆਦਾ ਹੈ। ਹੁਣ ਇਹ ਪਾਣੀ ਉਤਰੇਗਾ, ਉਸ ਤੋਂ ਬਾਅਦ ਥੱਲੇ ਜਿਹੜੀਆਂ ਬਹੁਤ ਸਾਰੀ ਪ੍ਰੋਬਲਮ ਆਉਂਦੀਆਂ, ਤਕਲੀਫਾਂ ਸ਼ੁਰੂ ਹੋ ਜਾਂਦੀਆਂ, ਉਹ ਅ, ਖੇਤੀ ਦਾ ਜਿਹੜਾ ਮਸਲਾ ਉਹ ਹੈ ਤੇ ਸਾਨੂੰ ਬਹੁਤ ਸਾਰੀ, ਮਤਲਬ ਇੱਕ ਲੰਬੀ ਲੜਾਈ ਸਾਨੂੰ ਲੜਨੀ ਪਏਗੀ ਤੇ ਉਹਦੇ ਲਈ ਆਪਾਂ ਸਾਰੇ ਤਿਆਰ ਹਾਂ ਇਨਸ਼ਾਅੱਲਾ, ਔਰ ਅੱਗੇ ਵੀ ਇਸ ਦੀ ਉਹਦੇ ਉੱਪਰ ਆਪਾਂ ਕੰਮ ਕਰਦੇ ਰਹਾਂਗੇ ਇਨਸ਼ਾਅੱਲਾ।
ਮੇਰਾ ਨਾਮ ਕੰਵਰਪ੍ਰੀਤ ਸਿੰਘ ਸਲੂਜਾ ਹੈ। ਮੈਨੂੰ ਪਤਾ ਹੈ ਅੱਜ ਕੱਲ੍ਹ ਸਾਡੇ ਪੰਜਾਬ 'ਤੇ ਬਹੁਤ ਵੱਡੀ ਮੁਸ਼ਕਲ ਆਈ ਹੈ। ਹੜ੍ਹਾਂ ਕਰਕੇ ਸਾਡੇ ਪੰਜਾਬ ਦੇ ਕਿੰਨੇ ਪਿੰਡ ਤਬਾਹ ਹੋ ਚੁੱਕੇ ਹਨ। ਅਸੀਂ ਪੰਜਾਬੀ ਹੀ ਆਪਣੇ ਪੰਜਾਬੀ ਭ- ਭਰਾਵਾਂ ਦਾ ਸਾਥ ਦੇਵਾਂਗੇ। ਅਸੀਂ ਅੱਜ ਦਵਾਈਆਂ, ਰਸ, ਹੋਰ ਵੀ ਬਹੁਤ ਸਾਰਾ ਸਮਾਨ ਲੈ ਕੇ ਉਹਨਾਂ ਕੋਲ ਜਾ ਰਹੇ ਹਾਂ। ਵਾਹਿਗੁਰੂ ਜੀ, ਅਸੀਂ ਸੇਵਾ ਕਰ ਰਹੇ ਹਾਂ, ਅਸੀਂ ਉਹਨਾਂ ਦੀ ਬਾਂਹ ਬਣ ਰਹੇ ਹਾਂ। ਤੁਸੀਂ ਵੀ ਜ਼ਰੂਰ ਆਓ ਤੇ ਉਹਨਾਂ ਸਾ- ਸਾਡੇ ਨਾਲ ਸੇਵਾ ਕਰੋ ਤੇ ਉਹਨਾਂ ਦੀ ਮਦਦ ਕਰੋ, ਕਿਉਂਕਿ ਇੱਕ ਪੰਜਾਬੀ ਹੀ ਪੰਜਾਬੀ ਦੇ ਹਮੇਸ਼ਾ ਕੰਮ ਆਉਂਦਾ ਹੈ। ਸਾਰੀ ਦੁਨੀਆ 'ਚ ਹਮ ਜਿੱਥੇ ਵੀ ਕੋਈ ਪਰੇਸ਼ਾਨੀ ਆਈ, ਪੰਜਾਬੀ ਸਭ ਤੋਂ ਅੱਗੇ ਖੜਾ ਹੈ, ਪਰ ਅੱਜ ਪੰਜਾਬੀ ਹੀ ਆਪਣੇ ਪੰਜਾਬ ਨਾਲ ਖੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।